ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਆਪਾਂ ਹੋ ਗਏ ਰੈਡੀ ਸ਼ੇਡੀ ਔਰ ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਵਜੇ ਦਾ। ਪਿੱਛੇ ਗੁਰਦੁਆਰਾ ਸਾਹਿਬ ਚੱਲ ਰਿਹਾ ਜੀ ਸੁਖਮਨੀ ਸਾਹਿਬ ਦਾ ਪਾਠ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਆ ਰਿਹਾ, ਸੌਰੀ, ਗੁਰੂ ਨਾਨਕ ਦੇਵ ਜੀ ਦਾ, ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਆ ਰਿਹਾ ਹੈ ਬਈ, ਉਸ ਕਰਕੇ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਹੈ। ਔਰ ਜਸਟ ਇੱਧਰ ਦਿਖ ਰਹੀ ਹਾਂ ਮੈਂ ਸਾਹਮਣੇ। ਔਰ ਤੇ ਅੱਜ ਮੈਂ ਪਾਣੀ ਆ ਜੀ ਮੂਲੀਆਂ ਰੋਟੀਆਂ ਦੇ ਵਿੱਚ। ਦੁਪਹਿਰ ਨੂੰ ਮੂਲੀਆਂ ਕੱਦੂਕਸ ਕਰਕੇ ਰੱਖੀਆਂ, ਫਿਲਹਾਲ ਅੱਜ ਉਹ ਸਬਜ਼ੀ ਬਣਾਏਂਗੇ ਆਪਾਂ, ਸੌਰੀ, ਮੂਲੀਆਂ ਪਾ ਕੇ ਰੋਟੀ ਪਰੌਂਠੇ ਦੁਪਹਿਰ ਨੂੰ, ਯੰਮੀ ਯੰਮੀ। ਤੇ ਬਾਕੀ ਬੱਚੇ ਗਏ ਵੇ ਆ ਜੀ ਸਕੂਲ। ਅੱਜ ਲੱਸੀ ਮਿਲ ਜਾਂਦੀ ਤਾਂ ਵਧੀਆ ਲੱਗਦਾ ਹਨਾ। ਤੋ ਲੋ ਜੀ, ਇੱਧਰ ਆਪਾਂ ਨੇ ਮੂਲੀਆਂ, ਕਹਿੰਦਾ ਮੱਖੀ ਨੇ ਬਹੁਤ ਦੁਖੀ ਕਰਿਆ। ਇੱਧਰ ਮੂਲੀਆਂ ਕੱਦੂਕਸ ਕਰਕੇ ਰੱਖੀ ਵੀ ਆਪਾਂ ਨੇ ਨੂਣ ਲਾ ਕੇ। ਤੇ ਇੱਧਰ ਪਈ ਹੈ ਥੋੜੀ ਜੀ ਚਾਹ और ये पड़े हैं फ्रूट जो कि अभी काट के खाएंगे भाई। ਔਰ ਇੱਕ ਸਰਪ੍ਰਾਈਜ਼ ਹੈ ਜੀ, ਇੱਕ ਸਰਪ੍ਰਾਈਜ਼ ਹੈ ਜੀ, ਤੁਹਾਨੂੰ ਸਾਰਿਆਂ ਨੂੰ ਇੱਕ ਸਰਪ੍ਰਾਈਜ਼ ਦੇਣਾ ਤਾਂ ਕਿ ਨੈਕਸਟ ਵਲੋਗ ਦੇ ਵਿੱਚ ਦੇਖੋ ਸਾਡੇ ਘਰਾਂ ਕੌਣ ਆਇਆ ਹੈ। ਔਰ ਜੋ ਵੀ ਆਇਆ ਸਾਡੇ ਘਰਾਂ ਤੁਹਾਨੂੰ ਮੈਂ ਦਿਖਾ ਰਹੀ ਹਾਂ ਜੀ। ਸਾਰੇ ਜਣੇ ਹੈਲੋ, ਹਾਏ, ਸਤਿ ਸ੍ਰੀ ਅਕਾਲ ਜ਼ਰੂਰ ਬੁਲਾਇਓ ਜੀ। ਤੇ ਟੈਂਟਣੇ हमारे घर में आई है बच्चों की नानी, यानी कि मेरी ਮੰਮੀ ਆਈ ਵੀ ਹੈ, ਮੇਰੇ ਬੱਚਿਆਂ ਕੀ ਨਾਨੀ ਆਈ ਵੀ ਹੈ।
ਨਾਨੀ ਨਾਨੀ।
ਹੈਲੋ ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੈਲੋ ਬੁਲਾਓ ਸਾਰਿਆਂ ਨੂੰ, ਪੁੱਛੋ ਸਾਰਿਆਂ ਨੂੰ ਵੀ ਠੀਕ ਹੋ।
ਹੈਲੋ ਹੈਲੋ ਹੈਲੋ।
ਲਿਓ ਇੱਧਰ ਆ ਜਾ,
ਹਾਂਜੀ, ਸਭ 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 ਬੱਚੇ ਠੀਕ ਨੇ?
ਚੱਲ ਬਾਹਰ। ਹੂੰ
ਬੱਚੇ ਠੀਕ ਨੇ? ਖੁਸ਼ ਰਹੋ, ਮੌਜਾਂ ਮਾਰੋ, ਐਸ਼ਾਂ ਲੁੱਟੋ।
ਹਾਂ,
ਹਾਂ, ਬਾਏ ਬਾਏ।
ਤਾਂ ਮੈਂ ਮੰਮੀ ਨੂੰ ਕਹਿ ਰਹੀ ਸੀ ਵੀ ਆਪਾਂ ਚਾਹ ਠਹਿਰ ਕੇ ਬਣਾਏਂਗੇ, ਕਿਉਂਕਿ ਹੁਣ ਦਸ ਮਿੰਟ ਤੱਕ ਬਣਾ ਲੈ, ਦਸ ਮਿੰਟ ਤੱਕ ਬਣਾ ਲੈਂਗੇ, ਕੰਮ ਨਿਬੜ ਗਿਆ।
ਬਣਾ ਲਾ, ਹਾਂ।
ਕਿਉਂਕਿ ਮੰਮੀ ਚਾਹ ਮੰਗ ਰਹੀ ਥੀ, ਮੈਂ ਕਿਹਾ ਚੱਲ ਮੈਂ ਪਹਿਲਾਂ ਵੀਡੀਓ ਸਟਾਰਟ ਕਰਾਂ, ਫਿਰ ਆਪਾਂ ਬਣਾਏਂਗੇ ਚਾਹ। ਔਰ ਲਿਓ ਇੰਨਾ ਤੰਗ ਕਰ ਰਿਹਾ ਨਾ, ਨਾਨੀ ਤੈਨੂੰ ਓਪਰਾ ਤਾਂ ਨਹੀਂ ਕਰਿਆ ਲਿਓ ਨੇ?
ਨਾ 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 ਨਾ, ਬਟਨ ਬੜਿਆ ਨਾ, ਠੀਕ ਆ।
ਲਿਓ ਨੇ ਵੱਢਿਆ ਵੀ ਨਹੀਂ ਹੈ, ਓਪਰਾ ਵੀ ਨਹੀਂ ਕਰਿਆ, ਲਿਓ ਆਰਾਮ ਤੇ ਖੇਲ ਰਿਹਾ। ਔਰ ਜਸਟ ਮੈਨੂੰ ਵੀ ਹੁਣ ਭੁੱਖ ਲੱਗੀ ਆ ਸਾਰਾ ਕੰਮ ਨਿਬੇੜ ਕੇ। ਤੇ ਚਲੋ ਜੀ, ਚਾਹ ਪਾਣੀ ਪੀਨੇ ਆ ਪਹਿਲਾਂ ਆਪਾਂ, ਐਨੇ ਨੂੰ ਬੱਚੇ ਆਉਂਗੇ, ਫਿਰ ਬਣਾਉਂਗੇ ਆਪਾਂ ਮੂਲੀ ਕੇ ਗਰਮਾ ਗਰਮ ਪਰੌਂਠੇ ਦੁਪਹਿਰ ਨੂੰ, ਟੈਂਟਣਾ ਹੈ ਹਨਾ। ਤੋ ਲੋ ਜੀ, ਇੱਧਰ ਸਮਾਰ ਰਹੇ ਆ ਮੈਂ ਔਰ ਮੰਮੀ ਧਨੀਆ, ਨਾਲੇ ਸਾਡੀ ਗੱਲਾਂ ਬਾਤਾਂ ਚੱਲ ਰਹੀਆਂ ਜੀ, ਔਰ ਨਾਲੇ ਅਸੀਂ ਬੈਠੇ ਗੱਲਾਂ ਮਾਰ ਰਹੇ ਹਾਂ। ਤੇ ਕਈ ਦਿਨਾਂ ਬਾਅਦ ਮਿਲੇ ਹਾਂ ਅਸੀਂ, ਦੋ ਤਿੰਨ ਮਹੀਨੇ ਬਾਅਦ, ਔਰ ਇੱਕ ਵਿਆਹ ਦੇ ਵਿੱਚ ਮਿਲੇ ਤੇ ਉਸ ਤੋਂ ਬਾਅਦ ਮੰਮੀ ਹੁਣ ਆਈ ਹੈ ਮੇਰੇ ਕੋਲ ਮਿਲਣ। ਤੇ ਨਾਲ ਦੀ ਨਾਲ ਧਨੀਆ ਸਮਾਰਿਆ ਜਾ ਰਿਹਾ ਆਪਣਾ, ਔਰ ਨਾਲ ਦੀ ਨਾਲ ਆਪਣੀਆਂ ਗੱਲਾਂ ਬਾਤਾਂ ਹੋ ਰਹੀਆਂ ਹਨਾ। ਤੇ ਕਿਉਂਕਿ ਮੂਲੀਆਂ ਪਾਣੀਆਂ ਨਾ ਰੋਟੀਆਂ ਦੇ ਵਿੱਚ, ਇਸ ਕਰਕੇ ਧਨੀਆ ਸਮਾਰ ਕੇ ਰੱਖ ਦਈਏ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਮੂਲੀ ਕੇ ਪਰੌਂਠੇ ਬਣਾਉਣੇ ਆ ਗਰਮਾ ਗਰਮ। ਤੇ ਚਲੋ ਜੀ, ਮੈਂ ਸਵੇਰੇ ਤਾਂ ਨਹੀਂ ਨਾ ਬਣਾਏ ਕਿਉਂਕਿ ਸਵੇਰੇ ਟਾਈਮ ਨਹੀਂ ਹੁੰਦਾ ਹੈਗਾ ਇੰਨਾ, ਸਵੇਰੇ ਦੌੜ ਭੱਜ ਜ਼ਿਆਦਾ ਹੁੰਦੀ ਹੈ, ਕੋਈ ਜਲਦੀ ਚਲਾ ਜਾਂਦਾ, ਕੋਈ ਲੇਟ ਹਨਾ। ਤੇ ਇਸ ਤਰ੍ਹਾਂ ਪਰੌਂਠੇ ਖਾਣ ਦਾ ਕੋਈ ਸਵਾਦ ਜਿਹਾ ਨਹੀਂ ਆਉਂਦਾ ਹੈਗਾ ਸਵੇਰੇ, ਇਸ ਕਰਕੇ ਮੈਂ ਦੁਪਹਿਰ ਨੂੰ ਬਣਾਉਂਗੀ। ਹੁਣ ਦੁਪਹਿਰ ਨੂੰ ਆਰਾਮ ਤੇ ਬੈਠ ਕੇ ਸਾਰੇ ਜਣਿਆਂ ਨੇ ਪਰੌਂਠੇ ਖਾ ਲੈਣੇ ਆ, ਕਿਉਂਕਿ ਵਕੀਲ ਸਾਹਿਬ ਨੇ ਵੀ ਛੇਤੀ ਆ ਜਾਣਾ, ਬੱਚਿਆਂ ਨੇ ਵੀ ਦੋ ਵਜੇ ਆ ਜਾਣਾ ਹੈ। ਤੇ ਮੈਂ ਡੇਢ ਵਜੇ ਬਣਾਉਂਗੀ ਜੀ ਮੂਲੀ ਕੇ ਪਰੌਂਠੇ ਗਰਮਾ ਗਰਮ। ਔਰ ਮੰਮੀ ਔਰ ਮੈਂ ਮਾਰ ਰਹੇ ਤੇ ਗੱਲਾਂ ਪੁਰਾਣੀਆਂ, ਜੋ ਕਿ ਸਾਡੇ ਨਾਲ ਜੋ ਬਚਪਨ ਕੀ ਗੱਲਾਂ ਹੁੰਦੀਆਂ ਹਨਾ, ਤੇ ਮੰਮੀ ਉਹ ਗੱਲਾਂ ਮਾਰ ਰਹੀ ਤੀ ਬੈਠੀ।
ਤੇ ਅਸੀਂ ਦੋਨੋਂ ਜਣੀਆਂ ਬੈਠੀਆਂ ਨਾਲੇ ਗੱਲਾਂ ਮਾਰੀ ਗਈਆਂ ਤੇ ਨਾਲੇ ਧਨੀਆ ਸਮਾਰ ਲਿਆ ਸੀ ਬੈਠ ਕੇ। ਔਰ ਬਸ ਵੈਸੇ ਤਾਂ ਆਟਾ ਉਟਾ ਤਾਂ ਮੇਰਾ ਗੁੰਨਿਆ ਵਾ ਹੈ, ਮੂਲੀ ਨੂੰ ਵੀ ਨੂਣ ਲਾ ਕੇ ਰੱਖਤਾ ਤਾਂ ਮੈਂ ਸਵੇਰੀ, ਬਸ ਟਾਈਮ ਨਹੀਂ ਲੱਗਣਾ ਹੈਗਾ, ਗਰਮਾ ਗਰਮ ਨਾਲ ਦੀ ਨਾਲ ਬਣਾ ਦੇਣੇ ਆ, ਫਿਰ ਖਾ ਲੈਣੇ ਆ ਜੀ ਸਾਰਿਆਂ ਨੇ। ਔਰ ਵੈਸੇ ਤਾਂ ਘੀਆ ਕੀ ਸਬਜ਼ੀ ਵੀ ਪਈ ਹੈ, ਰਾਤ ਮੈਂ ਘੀਆ ਕੀ ਸਬਜ਼ੀ ਬਣਾਈ ਤੀ, ਲੇਕਿਨ ਸਾਡੀ ਸਲਾਹ ਤੀ ਕਿ ਅੱਜ ਦੁਪਹਿਰ ਨੂੰ ਆਪਾਂ ਮੂਲੀਆਂ ਦੇ ਪਰੌਂਠੇ ਬਣਾਈਏ, ਇਸ ਕਰਕੇ ਘੀਆ ਦੀ ਸਬਜ਼ੀ ਸ਼ਾਮ ਨੂੰ ਖਾ ਲਾਂਗੇ ਤੇ ਹੁਣ ਬਣਾਉਂਗੇ ਮੂਲੀ ਕੇ ਪਰੌਂਠੇ। ਤੇ ਚਲੋ ਜੀ, ਧਨੀਆ ਵੀ ਸਮਾਰਿਆ ਜਾ ਰਿਹਾ ਔਰ ਮੰਮੀ ਵੀ ਗੱਲਾਂ ਬਾਤਾਂ ਮਾਰ ਰਹੀ ਹੈ ਮੇਰੇ ਨਾਲ, ਤੇ ਵਧੀਆ ਵਧੀਆ ਗੱਲਾਂ ਸਾਡੀਆਂ ਮਾਵਾਂ ਧੀਆਂ ਦੀਆਂ, ਤੇ ਮਾਵਾਂ ਧੀਆਂ ਦੀਆਂ ਗੱਲਾਂ ਕਦੀ ਮੁੱਕਦੀਆਂ ਨਹੀਂ ਹਨਾ, ਤੇ ਜਿੰਨੀ ਮਰਜ਼ੀ ਮਾਰੀ ਜਾਓ ਓਨੀਆਂ ਘੱਟ ਹੈ। ਤੇ ਅਸੀਂ ਕੁਝ ਪੁਰਾਣੀਆਂ ਗੱਲਾਂ ਕੁਝ ਨਵੀਆਂ ਛੇੜ ਕੇ ਬੈਠੇ ਤੇ ਤੇ ਲੋ ਜੀ ਧਨੀਆ ਆਪਣਾ ਸਮਾਰਿਆ ਗਿਆ, ਹੁਣ ਕੱਟ ਦਈਏ। ਤੇ ਲੋ ਜੀ ਇੱਧਰ ਆਪਾਂ ਹਲੇ ਧਨੀਆ ਸਮਾਰ ਕੇ ਹਟੇ ਤੇ ਔਰ ਵਕੀਲ ਸਾਹਿਬ ਵੀ ਆ ਗਏ ਆ, ਕਿਉਂਕਿ ਅੱਜ ਇਹਨਾਂ ਦਾ ਕੰਮ ਜਲਦੀ ਨਿਬੜ ਗਿਆ ਤਾਂ ਬਾਰਾਂ ਸਵਾ ਬਾਰਾਂ ਵਜੇ ਅੱਜ ਆ ਗਏ ਤੇ। ਔਰ ਮੈਂ ਲਿਆਈ ਤੀ ਚਾਹ, ਕਿਉਂਕਿ ਅਸੀਂ ਤਾਂ ਆਪਣੀ ਪੀ ਲਈ ਤੀ ਔਰ ਵਕੀਲ ਸਾਹਿਬ ਹੁਣ ਆਏ ਆ, ਇਹਨਾਂ ਨੂੰ ਹੁਣ ਲਿਆ ਕੇ ਦਈ ਆ ਚਾਹ, ਤੇ ਨਾਲ ਆਪਣੀ ਨਮਕੀਨ ਖਾ ਰਹੇ ਆ ਚਾਹ। ਔਰ ਫਿਰ ਮੈਂ ਪੁੱਛ ਰਹੀ ਤੀ ਕਿ ਤੁਹਾਡਾ ਕੰਮ ਫਿਨਿਸ਼ ਹੋ ਗਿਆ ਅੱਜ ਜਲਦੀ, ਔਰ ਬਸ ਇੱਦਾਂ ਅਸੀਂ ਗੱਲਾਂ ਮਾਰ ਰਹੇ ਤੇ। ਔਰ ਮੈਨੂੰ ਨਾ ਨੀਂਦ ਆ ਰਹੀ ਤੀ ਬਹੁਤ ਜ਼ਿਆਦਾ, ਮੈਨੂੰ ਆਏ ਹੋ ਰਿਹਾ ਤਾਂ ਕਿ ਮੇਰਾ ਸਰੀਰ ਭਾਰੀ ਭਾਰੀ ਹੈ ਕਿ ਮੈਂ ਸੋ ਜਾ। ਤੇ ਬਾਹਰ ਨਾ ਇਸ ਕਮਰੇ ਦੇ ਵਿੱਚ ਮੱਖੀਆਂ ਪਤਾ ਨਹੀਂ ਕਿੱਥੇ ਤੇ ਆ ਗਈਆਂ, ਬਹੁਤ ਜ਼ਿਆਦਾ ਮੱਖੀਆਂ ਲੱਗ ਰਹੀਆਂ ਤੀਆਂ, ਇਸ ਕਰਕੇ ਮੈਂ ਅੰਦਰ ਜਾ ਕੇ ਪੈ ਗਈ। ਤਾਂ ਲੋ ਜੀ ਜਸਟ ਦੁਪਹਿਰ ਦਾ ਟਾਈਮ ਹੋ ਗਿਆ ਔਰ ਮੈਂ ਗਈ ਸੀ ਸੋ ਥੋੜਾ ਜਿਹਾ, ਕਿਉਂਕਿ ਮੈਨੂੰ ਆ ਰਹੀ ਤੀ ਨੀਂਦ। ਔਰ ਮੈਂ ਬਣਾਉਂਗੀ ਹੁਣ ਮੂਲੀ ਕੇ ਪਰੌਂਠੇ ਗਰਮਾ ਗਰਮ, ਔਰ ਘੀ ਗਰਮ ਹੋ ਰਿਹਾ ਇੱਧਰ ਦੇਸੀ ਘੀ ਦੇ ਮੂਲੀ ਦੇ ਪਰੌਂਠੇ, ਔਰ ਕਿਉਂਕਿ ਬੱਚੇ ਵੀ ਆਣੇ ਵਾਲੇ ਆ ਸਕੂਲ ਤੇ। ਫਿਲਹਾਲ ਆਪਾਂ ਬਣਾਈਏ ਜੀ ਪਰੌਂਠੇ ਸ਼ਰੌਂਠੇ मूली के, गर्मा गर्म परोंठे बनाएंगे। अभी बच्चा लोग आने वाले हैं भाई, तो बनाते हैं जी परोंठे। दूसरी बार परोंठे बना रही मैं इस सीजन के, दूसरी बार बना रही है इस सीजन के परोंठे।
ਹੈਂ? ਅੱਛਾ।
तो लो जी दूसरी बार बना रही हूँ मैं इस सीजन के परोंठे। नमक नुमक पा दिए।
ਛੱਡ ਦੇ, ਮੈਂ ਬਣਾਏ ਤੋਂ ਬਣ ਮੈਂ ਬਣਾਏ ਤੋਂ ਬਿਲਕੁਲ ਬਣਾਉਂਦਾ ਹੁੰਦਾ ਫਿਰ ਉਹ ਤੋਂ।
हैं? ਪਰੌਂਠੇ तो मैं भी ਛੇਤੀ ਬਣਾ ਲਈ ਹੈ।
ਮੂਲੀਆਂ ਵਾਲੇ।
मूली तो मूली के तो बहुत ਛੇਤੀ ਬਣਾਵਾ मैं, आलू के ਹਲੇ टाइम लग जाए ना, उसके मूली के आया ना भी फटाफट करोड़ी हर बना दी।
ਮੈਂ ਆਇਆ ਨਾ ਫਿਰ ਤੂੰ ਕੱਲੀ ਆ, ਮੈਂ ਤਾਂ ਉਹਦੇ ਆਲੂ ਉਬਾਲ ਦਿੰਦੇ ਆ ਅਸੀਂ, ਮੈਂ ਸਾਜਰੇ ਉਬਾਲ ਦਿੰਦੇ ਆ, ਫਿਰ ਉਹ ਲਿਆਂਦਾ ਹੋਇਆ ਉਹਦੇ ਉਹ ਮਿਕਸ ਜਿਹਾ ਕਰਨ ਵਾਲਾ ਸਟੀਲ ਦਾ।
लो जी बन रहे अपने मूली के परोंठे गर्मा गर्म, बच्चे भी खा लेंगे, स्कूल ते आने वाले हैं, जोत एंड रूप स्कूल गई भी है ना, आने वाले हैं।
ਉਹਦੇ।
तो यहाँ पे गर्मा गर्म बन रहे हैं जी मूली के परोंठे। आओ जी, आप भी खाओ मूली के परोंठे, गर्मा गर्म, यम्मी यम्मी। एक बन भी गया, एक तो ये बन गया, थोड़ी सी चाय है साथ में। हाय गिर जाना ऊपर। तो लो जी, परोंठे अपने हो रहे हैं गरम गरम बन के तैयार। तो लो जी, ਮੂਲੀ ਦੇ ਪਰੌਂਠੇ ਬਣ ਗਏ ਆ ਤੇ ਮੈਂ ਲੱਗੀ ਹਾਂ ਜੀ ਆਪਣੇ ਖਾਣ, ਤੇ ਵਕੀਲ ਸਾਹਿਬ ਵੀ ਖਾ ਰਹੇ ਆ, ਬੱਚੇ ਵੀ, ਔਰ ਮੰਮੀ ਨੇ ਖਾ ਲਏ ਆ। ਮੰਮੀ ਬਾਹਰ ਬੈਠੀ ਆ, ਮੰਮੀ ਕਹਿੰਦੀ ਮੈਂ ਬਾਹਰ ਵਾਲੇ ਬੈੱਡ ਤੇ ਹੀ ਬੈਠਣਾ ਹੈ। ਤੇ ਇਸ ਕਮਰੇ ਦੇ ਵਿੱਚ ਮੱਖੀ ਨਹੀਂ ਹੈਗੀ, ਇਸ ਕਮਰੇ ਦੇ ਵਿੱਚ ਅਸੀਂ ਆਰਾਮ ਤੇ ਬੈਠ ਕੇ ਆਪਣੇ ਮੂਲੀ ਦੇ ਪਰੌਂਠੇ ਖਾ ਰਹੇ ਹਾਂ ਜੀ। ਤੇ ਲੋ ਜੀ, ਮੂਲੀ ਦੇ ਪਰੌਂਠੇ ਖਾ ਕੇ ਭਾਂਡੇ ਮਾਂਜ ਕੇ ਮੈਂ ਚੜੀ ਤੀ ਕੋਠੇ ਪਰ, ਤੇ ਕਿਉਂਕਿ ਧੁੱਪ ਬਹੁਤ ਤੇਜ਼ ਹੈ। ਸਵੇਰੇ ਬੱਦਲਬਾਈ ਹੋਈ ਵੀ ਤੀ, ਇੰਨੀ ਤੇਜ਼ ਧੁੱਪ ਨਹੀਂ ਤੀ, ਲੇਕਿਨ ਹੁਣ ਇੰਨੀ ਤੇਜ਼ ਧੁੱਪ ਲੱਗ ਰਹੀ ਹੈ ਨਾ। ਸਾਢੇ ਤਿੰਨ ਵਜੇ ਦਾ ਟਾਈਮ ਹੋ ਗਿਆ ਤਾਂ, ਔਰ ਮੈਂ ਆਈ ਤੀ ਕਣਕ ਨੂੰ ਹੱਥ ਫੇਰਨ, ਹਨਾ। ਅੱਜ ਝਾਰਾ ਲਾ ਕੇ ਨਾ ਕਣਕ ਨੂੰ ਚੰਗੀ ਤਰ੍ਹਾਂ ਸਮਾਰ ਕੇ ਥੈਲੇ ਕੇ ਵਿੱਚ ਪਾ ਦੇਣਾ ਹੈ, ਕਿਉਂਕਿ ਕਣਕ ਸੁੱਕ ਗਈ ਹੈ ਜੀ। तो लो जी, फाइनली मैं गई थी थोड़ी देर सो, और सो के जस्ट उठी हैं, क्योंकि रोटी रोटी खा के ਆਪਾਂ ਸੋ ਗਏ ਤੇ। ਔਰ ਧੁੱਪ ਇੰਨੀ ਤੇਜ਼ ਹੈ ਨਾ, ਸਵੇਰੇ ਬੱਦਲਵਾਈ ਹੋਈ ਵੀ ਤੀ, ਹੁਣ ਧੁੱਪ ਹੈ ਬਹੁਤ ਜ਼ਿਆਦਾ। ਤੇ ਚਲੋ ਜੀ, ਵਲੌਗ ਦਾ ਕਰਦੇ ਆਪਾਂ ਐਂਡ, ਤੇ ਐਂਡ ਕਰਨ ਵਾਸਤੇ ਹੀ ਕੈਮਰਾ ਚੱਕਿਆ ਮੈਂ। ਤੇ ਫਾਈਨਲੀ ਹੁਣ ਬਣਾਉਂਗੀ ਮੈਂ ਚਾਹ, ਕਿਉਂਕਿ ਪੌਣੇ ਚਾਰ ਵੱਜ ਗਏ। ਚਾਹ ਪੀ ਕੇ ਨਿਆਣਿਆਂ ਨੇ ਫਿਰ ਸਕੂਲ ਦਾ ਕੰਮ ਵੀ ਕਰਨਾ ਬੱਚਿਆਂ ਨੇ, ਜਿਹੜਾ ਡੇਲੀ ਕੀ ਡੇਲੀ ਹੋਮਵਰਕ ਮਿਲਦਾ ਨਿਆਣਿਆਂ ਨੂੰ, ਤੇ ਉਹ ਸਕੂਲ ਦਾ ਕੰਮ ਵੀ ਕਰਨਾ ਬੱਚਿਆਂ ਨੇ। ਤਾਂ ਫਾਈਨਲੀ ਆਪਾਂ ਕਰਦੇ ਹਾਂ ਜੀ ਵਲੌਗ the and. Mummy ਵੀ ਸੋ ਰਹੀ ਹੈ ਬਾ ਅੰਦਰ, ਕਿਉਂਕਿ ਦੁਪਹਿਰੇ ਮੂਲੀ ਕੇ ਪਰੌਂਠੇ ਖਾ ਲਏ, ਮੂਲੀ ਕੇ ਪਰੌਂਠੇ ਖਾ ਕੇ ਸਾਰੇ ਸੋ ਗਏ ਤੇ ਔਰ ਮੈਂ ਵੀ ਹੁਣੀ ਉੱਠੀ ਹਾਂ। ਤੇ ਜਸਟ ਹੁਣ ਮੈਂ ਚਾਹ ਬਣਾਉਂਗੀ, ਔਰ ਉੱਪਰ ਪਈ ਆ ਕਣਕ, ਅੱਜ ਝਾਰਾ ਲਾ ਕੇ ਆਪਾਂ ਨੇ ਕਣਕ ਵੀ ਪਾਣੀ ਆ ਥੈਲੇ ਕੇ ਵਿੱਚ। ਤੇ ਚਲੋ ਜੀ, ਜੋਤ ਤਾਂ ਸੌਂਦੀ ਹੋ ਨਹੀਂ, ਜੋਤ ਨੇ ਵੀ ਆਪਣਾ ਸਕੂਲ ਦਾ ਕੰਮ ਕਰਨਾ। ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਬਾਏ ਜੀ bye, take care. Next vlog ਦੇ ਵਿੱਚ ਮਿਲਦੇ ਆ, ਵਧੀਆ ਕਰੂੰਗੇ ਇੱਕ ਵਲੌਗ, ਨੈਕਸਟ ਵਲੌਗ, ਹਨਾ। ਬਾਏ ਜੀ ਬਾਏ।